ਇਹ ਨਿਸ਼ਾਨਾ ਨਹੀਂ ਹੈ ਇਮਾਨਦਾਰੀ ਦੱਸੋ ਕਿਸੇ ਨੂੰ ਰਾਜਨੀਤਿਕ ਨੁਕਸਾਨ ਬਚਾਉਣਾ ਜਾਂ ਕਿਸੇ ਨੂੰ ਲਾਭ ਦੇਣਾ ਤੁਹਾਡਾ ਨਹੀਂ ਜਾਂਦਾ ਹੈ ਕਿਸੇ ਦਾ ਨਹੀਂ ਹੈ ਸਾਡਾ ਨਿਸ਼ਾਨਾ ਸਾਡੇ ਮਸਲਿਆਂ ਦਾ ਹੱਲ ਕਰਵਾਉਣਾ ਹੈ ਹੱਲ ਕਰਵਾਉਣ ਲਈ ਚੱਲੇ ਆ ਆ ਮੀਡੀਆ ਨੇ ਕੱਲ ਦੇ ਜੋ ਹਾਲਾਤ ਸੀਗੇ ਪੂਰੀ ਦੁਨੀਆ ਦੇ ਵਿੱਚ ਪਹੁੰਚਾਤੇ ਮੈਂ ਇੱਕ ਗੱਲ ਬਹੁਤ ਵਾਰੀ ਕਹੀ ਹੈ ਜਿਹੜੇ ਸਾਡੇ ਜਿਨ੍ਹਾਂ ਨੇ ਮੈਨੂੰ ਵੀ ਮੈਨੂੰ ਕਿਤੇ ਸੁਣਿਆ ਹੋਵੇਗਾ ਮੈਂ ਅੱਜ ਕੱਲ ਕਹਿੰਦਾ ਰਿਹਾ ਸਾਡੀਆਂ ਪਿੰਡਾਂ ਦੀਆਂ ਸਫਤਾਂ ਤੇ ਜਾ ਕੇ ਕਿਹਾ ਹੈ ਕਿ ਮੋਦੀ ਨੇ ਆ ਜਿਹੜਾ ਮੰਦਿਰ ਬਣਾ ਕੇ ਆਪਦਾ ਗ੍ਰਾਫ ਬਹੁਤ ਉੱਚਾ ਚੱਕ ਲਿਆ ਪਰ ਅਗਰ ਬਾਬੇ ਨਾਨਕ ਨੂੰ ਚਾਹਿਆ ਉਹਨੂੰ ਭਾ ਗਿਆ ਇਹਦਾ ਇਹ ਉੱਚਾ ਚੱਕਿਆ ਹੋਆ ਗ੍ਰਾਫ ਦੋ ਬਲੱਜ ਦੇਖ ਦੇਗਾ ਆ ਜਿਹੜਾ ਕੰਗ ਤੋਂ ਦਿੱਤੇ ਹੋਇਆ ਹੈ ਇਹ ਸਾਰੇ ਨੇ ਮੋਦੀ ਦੇ ਗ੍ਰਾਫ ਦਾ ਸੱਤਿਆਨਾਸ਼ ਕਰਕੇ ਰੱਖਤਾ ਰੋ ਰਹੇ ਨੇ ਇਸ ਸੋ ਗੱਲ ਤੇ ਭਰਾਵੋ ਸਰਕਾਰ ਰੰਗੀ ਐ ਔਰ ਰੰਗੌਣੀ ਸੀ ਸਰਕਾਰ ਕੇ ਹੋਰ ਕੁਛ ਕਰਨਾ ਸੀ ਬੋਲਿਓ ਰੰਗੌਣੀ ਸਰਕਾਰ ਰੰਗਦੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਰਾਤ ਦੇ ਜੋਰ ਲਾ ਰਹੇ ਨੇ ਰਾਤ 12 ਵਜੇ ਸਭ ਨਾਲ ਜੋਰ ਲੱਗ ਰਿਹਾ ਸੀਗਾ ਕਿ ਪੰਨੇਰ ਸਾਹਿਬ ਬੱਲੇ ਜੀ ਕੋਈ ਰਾਹ ਦਿਓ ਅਸੀਂ ਇਹ ਕਹਿ ਰਹੇ ਸੀ ਆਏ ਨਹੀਂ ਗੱਲ ਬਣਦੀ ਅਸੀਂ ਆਪਣੇ ਪਰਿਵਾਰ ਚ ਬਹਿ ਕੇ ਗੱਲ ਕਰਾਂਗੇ ਅੱਜ ਉਹ ਮੈਂ ਤੁਹਾਨੂੰ ਫੇਰ ਵਾਅਦਾ ਕਰਦਾ ਮਿੱਤਰੋ ਅਸੀਂ ਉਹ ਲੋਕ ਆ ਜਿਨ੍ਹਾਂ ਨੇ 40 40 ਸਾਲ ਇਸ ਕੱਲ ਤੇ ਲਾਇਆ ਪੋਲਟੈਕਸ ਦੀ ਐਮਏ ਕਰ ਲੈਣ ਤੋਂ ਬਾਅਦ ਬਹੁਤ ਕਮਾਈ ਕੀਤੀ ਜਾ ਸਕਦੀ ਸੀ ਮਿੱਤਰੋ ਬੜਾ ਰਾਹ ਸੀ ਲੇਕਿਨ ਸਭ ਛੱਡ ਕੇ ਇਸ ਲਈ ਤੁਰੇ ਮੈਂ ਇਮਾਨਦਾਰ ਬਣਨੇ ਕਲ ਸੰਲਿਓ ਇਸ ਲਈ ਤੁਰੇ ਕਿ ਅਗਰ ਸਾਡੀ ਕਿਸਾਨੀ ਦੀ ਬਾਹ ਨਾ ਫੜੀ ਕਿਸੇ ਨੇ ਤੇ ਤੇਰੀ ਐਮੇ ਕਰਨ ਦਾ ਕੋਈ ਮਤਲਬ ਨਹੀਂ ਇਹਦਾ ਮਤਲਬ ਹੈ ਕਿ ਤੂੰ ਇਹਨੇ ਦੀ ਬਾਹ ਫੜਿਆ ਬਾਹ ਫੜੰਨੀ ਨਹੀਂ ਉਸ ਗੱਲ ਲਈ ਚੱਲੇ ਆ ਆਖਰੀ ਦਮ ਤੱਕ ਮੈਂ ਹੋਰ ਦੱਸ ਦੇ ਤੁਹਾਨੂੰ ਗੱਲਾਂ ਐਨਾ ਬੋਲਣ ਦੀ ਮੇਰੇ ਚ ਕਪੈਸਿਟੀ ਨਹੀਂ ਆ ਮੈਂ ਕੈਂਸਰ ਦਾ ਮਰੀਜ਼ ਆ ਅੰਗਾਜਾ ਲਾਓ ਇੱਕ ਕੈਂਸਰ ਦਾ ਮਰੀਜ਼ ਹੋਣ ਦੇ ਬਾਵਜੂਦ ਤੁਹਾਡੇ ਮੋਰਚੇ ਦੇ ਵਿੱਚ ਇਮਾਨਦਾਰੀ ਨਾਲ ਦੱਸਿਓ ਜਦੋਂ ਇੱਥੇ ਗੋਲੇ ਡਿੱਗ ਰਹੇ ਸੀ ਵਿੱਚ ਖੜੇ ਸੀ ਕਿ ਨਹੀਂ ਖੜੇ ਸੀ ਬੋਲ ਕੇ ਦੱਸੋ ਫਿਰ ਇਹਦਾ ਮਤਲਬ ਆ ਅਸੀਂ ਉਹਨਾਂ ਆਕਵਾ ਤੇ ਨਹੀਂ ਆ ਭਰਾਵੋ ਕਿ ਤੁਸੀਂ ਚੱਲ ਕੇ ਭਿਖੋ ਅਸੀਂ ਮੌਕੇ ਤੇ ਆ ਜਾਾਂਗੇ ਜਦੋਂ ਸਟੇਜ ਸਾਹਮਣੇ ਹੋਈ ਉਦੋਂ ਆ ਜਾਾਂਗੇ ਉਹਨਾਂ ਚੋਂ ਨਹੀਂ ਅਸੀਂ ਤੁਸੀਂ ਸਾਡੇ ਭਰਾ ਆਗੂ ਤਾਂ ਤੁਸੀਂ ਬਣਾਇਆ ਸਾਨੂੰ ਅਸੀਂ ਕੋਈ ਆਗੂ ਤਰੀ ਦਮੇ ਸੀ ਇਹਦਾ ਤੁਸੀਂ ਸਾਡੇ ਤੇ ਜ਼ਿੰਮੇਵਾਰੀਆਂ ਪਾਈਆਂ ਅਸੀਂ ਯਤਨ ਕਰ ਲਿਆ ਮੈਨੂੰ ਨਿਭਾਉਣ ਦਾ ਸੋ ਇਸ ਲਈ ਜਿੱਥੋਂ ਤੱਕ ਸਪੀਕਰ ਦੀ ਆਵਾਜ਼ ਜਾਂਦੀ ਹੈ ਮੈਂ ਤੁਹਾਨੂੰ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਲੀਜ਼ ਸ਼ਾਂਤ ਰਹਿੰਦੇ ਹੋਏ ਕੋਈ ਵੀ ਆਗੂ ਅੱਗੇ ਨਾ ਜਾਵੇ ਕੋਈ ਵਰਕਰ ਅੱਗੇ ਨਾ ਜਾਵੇ ਅਸੀਂ ਤਾਂ ਹੀ ਗੱਲਬਾਤ ਲਈ ਉਹਨਾਂ ਦੀ ਗੱਲਬਾਤ ਕਬੂਲ ਸਕਾਂਗੇ ਅਸੀਂ ਉਹਨਾਂ ਨੂੰ ਕਹਾਂਗੇ ਕਿ ਇਹ ਗੋਲੇ ਸਿੱਟਣਾ ਬੰਦ ਕਰੋ ਆ ਕਤੂਤਾ ਕਰਨੀਆਂ ਬੰਦ ਕਰੋ ਤੇ ਕਮਾਂਡਰ ਜੀ ਉਹਨਾਂ ਨੂੰ ਜਿੰਨੀ ਦੇਰ ਤੱਕ ਬੰਦ ਨਹੀਂ ਹੋਣਗੀਆਂ ਉਨੀ ਦੇਰ ਤੱਕ ਗੱਲ ਨਹੀਂ ਗੱਲਬਾਤ ਲਈ ਤੁਸੀਂ ਸਾਰਿਆਂ ਨੇ ਲਗਾਤਾਰ ਕੱਲ ਦੇ ਮੇਰੀਆਂ ਜਿੰਨੀਆਂ ਵੀ ਚੈਨਲਾਂ ਦੇ ਉੱਤੇ ਇੰਟਰਵਿਊਜ਼ ਹੋਈਆਂ ਨੇ ਸੁਣਿਆ ਹੋਵੇਗਾ ਮੈਂ ਕਿਹਾ ਤੇ ਜਿੰਨੀ ਦੇਰ ਤੱਕ ਸਰਕਾਰ ਪੋਜ਼ਿਟਿਵ ਨਹੀਂ ਹੁੰਦੀ ਉਨੀ ਦੇਰ ਤੱਕ ਸਾਦਾ ਗੱਲ ਕਰਨ ਦਾ ਮਾਹੌਲ ਨਹੀਂ ਬਣਦਾ ਲੇਕਿਨ ਜੇ ਰਿੰਗੇ ਨੇ ਤੁਹਾਡੇ ਨਾਲ ਗੱਲ ਕਰਨ ਲਈ ਤੁਰੇ ਨੇ ਤਾਂ ਇਹਦਾ ਮਤਲਬ ਹੈ ਤੁਹਾਡੀ ਗੱਲ ਨੂੰ ਸਤਿਕਾਰ ਚੁੱਕੇ ਨੇ ਸੋ ਇਸ ਗੱਲ ਲਈ ਮੇਰੀ ਬੇਨਤੀ ਆ ਸ਼ਾਂਤੀ ਬਣਾ ਕੇ ਰੱਖਿਓ ਉਹਨਾਂ ਤੇ ਵੀ ਅਸੀਂ ਦਬਾਅ ਬਣਾਵਾਂਗੇ ਕਿ ਇਹਨਾਂ ਦੇਤੇ ਖਬਰਦਾਰ ਆ ਆ ਜਿਹੜੀ ਸਾਡੀ ਅੱਗੇ ਫੋਰਸ ਖੜੀ ਆ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਕਿ ਅਗਰ ਤੁਸੀਂ ਕਿਸੇ ਤਰ੍ਹਾਂ ਦੀ ਗੜਬੜ ਕਰਦੇ ਹੋ ਤਾਂ ਇਹਦਾ ਮਤਲਬ ਇਹ ਮੰਨਾਂਗੇ ਕਿ ਸਰਕਾਰ ਤੁਹਾਨੂੰ ਗੜਬੜ ਕਰਵਾ ਰਹੀ ਆ ਆ ਤੁਹਾਡੀ ਗਿਣਤੀ ਸਾਡੇ ਨਾਲੋਂ ਜ਼ਿਆਦਾ ਨਹੀਂ ਕਿ ਬਧੇਖੇ ਜਨਾਰਾ ਜੋ ਤੇ ਅਸੀਂ ਇਹ ਨਹੀਂ ਕਿੰਤੀ ਹੋਂਦ ਦੇ ਬਾਵਜੂਦ ਓ ਕਿੱਥੋਂ ਟੋਕ ਲੱਖਾਂ ਦੀ ਗਿਣਤੀ ਦਾ ਸਾਡੇ ਵਾਸਤੇ ਤੁਸੀਂ ਕੋਈ ਚੀਜ਼ ਨਹੀਂ ਗਏ ਪਰ ਭਰਾਵੋ ਅਸੀਂ ਕਿਸੇ ਤਰ੍ਹਾਂ ਦਾ ਡਿਸਪਿਊਟ ਨਹੀਂ ਪੈਦਾ ਕਰਨਾ ਚਾਹੁੰਦੇ ਮੈਂ ਬੇਨਤੀ ਕਰਦਾ ਤੁਹਾਨੂੰ ਵੀਰੋ ਇੰਨਾ ਕੁ ਸਮਾਂ ਤਾਂ ਸਾਨੂੰ ਦਿਨੇ ਹੋ ਕਿ ਆਪਣੇ ਜਿਹੜੇ ਜ਼ਖਮੀ ਆ ਉਹਨਾਂ ਦੀ ਸਾਲ ਲੈ ਲਈਏ ਇੰਨਾ ਕੁ ਸਮਾਂ ਦਿਨੇ ਹੋ ਕਿ ਗੱਲਬਾਤ ਨੇ ਆਪਾਂ ਤਿਆਰ ਹੋਈਏ ਬੋਲੋ ਹੱਥ ਖੜਾ ਕਰਕੇ ਪ੍ਰਵਾਨਗੀ ਦਿਓ ਅਖੀਰ ਤੱਕ ਅਗਲੀ ਗੱਲ ਸਦੀਪ ਧੰਨਵਾਦ ਡੱਲਿਆ ਜੀ ਮੈਂ